ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ। ਆਪਾਂ ਵੀ ਠੀਕ ਠਾਕ ਆ ਵੀ। ਹੋਰ ਸੁਣਾਓ ਸਾਰੇ ਕਿਵੇਂ, ਠੀਕ ਹੋ? ਚਲੋ ਸਾਰੇ ਠੀਕ ਹੀ ਚਾਹੀਦੇ ਆ। ਤੇ ਅੱਜ ਆਪਾਂ ਫੇਰ ਲੈ ਕੇ ਆਏ ਇੱਕ ਭੈਣਾਂ ਲਈ ਛੋਟੀ ਜਿਹੀ ਰੈਮਡੀ। ਇਹ ਆਪਾਂ ਤੁਹਾਨੂੰ ਸਿਰਫ ਅੱਜ ਕਰਕੇ ਆਪਣੇ ਫੇਸ ਤੇ ਦਿਖਾਵਾਂਗੇ, ਕਿਉਂਕਿ ਵੀਡੀਓ ਆਪਾਂ ਜਿਹੜੀ ਕਿ ਪਹਿਲਾਂ ਬਣਾ ਚੁੱਕੇ ਆ ਇਸ ਚੀਜ਼ ਦੀ, ਤੇ ਫਿਰ ਵੀ ਭੈਣਾਂ ਵਾਰ-ਵਾਰ ਕਮੈਂਟ ਕਰੀ ਜਾਂਦੀਆਂ ਵੀ ਜਿਹੜਾ ਮਲੱਠੀ ਸੀਰਮ ਆ ਉਹਦਾ result ਇੰਨਾ ਜ਼ਿਆਦਾ ਵਧੀਆ। ਮੈਂ ਤੁਹਾਨੂੰ ਕਹਿਣੀ ਆ ਭੈਣੋ, ਕਿਸੇ ਵੀ ਤਰ੍ਹਾਂ ਦੀ ਸਕਿਨ ਆ। ਇੱਕ ਭੈਣ ਦਾ ਕੱਲ੍ਹ ਕਮੈਂਟ ਆਇਆ ਸੀ ਵੀ ਹੁਣ ਗਰਮੀ ਹੈਗੀ ਆ ਤੇ ਇਸ ਚੀਜ਼ ਨੂੰ ਆਪਾਂ ਯੂਜ਼ ਕਰ ਸਕਦੇ, ਸੀਰਮ ਨੂੰ, ਸਕਰੱਬ ਨੂੰ, ਪੈਕ ਨੂੰ, ਮਲੱਠੀ ਵਾਲੇ ਨੂੰ। ਹਾਂਜੀ ਭੈਣੇ, ਤੁਸੀਂ ਮਤਲਬ ਜਿਵੇਂ ਦਾ ਮਰਜ਼ੀ ਸੀਜ਼ਨ ਆ, ਇਹ ਸਾਰੀ ਸਰਦੀ ਮੈਂ ਤਾਂ ਯੂਜ਼ ਕਰਦੀ ਰਹੀ ਹਾਂ, ਪਿਛਲੀ ਗਰਮੀ ਤੋਂ ਪਿਛਲੀ ਸਰਦੀ ਦਾ ਯੂਜ਼ ਕਰ ਰਹੇ ਆਪਾਂ ਇਹ ਚੀਜ਼, ਠੀਕ ਆ। ਸਰਦੀ 'ਚ ਉਸ ਤੋਂ ਬਾਅਦ ਅਗਲੀ ਗਰਮੀ ਆ ਗਈ ਸੀ, ਦੁਬਾਰਾ ਮੁੜ ਕੇ ਵੀ ਸਰਦੀ ਆ ਗਈ ਸੀ, ਹੁਣ ਦੁਬਾਰਾ ਮੁੜ ਕੇ ਵੀ ਗਰਮੀ ਆ ਗਈ ਆ। ਆਪਾਂ ਇਹਨਾਂ ਚੀਜ਼ਾਂ ਨੂੰ ਯੂਜ਼ ਜਿਹੜਾ ਕਰੀ ਜਾਂਦੇ ਹਾਂ, ਮੈਨੂੰ ਕੋਈ ਇਹ ਚੀਜ਼ ਦਾ ਨਹੀਂ ਲੱਗਿਆ ਵੀ ਇਹ ਸਰਦੀ 'ਚ ਨਹੀਂ ਲਾਉਣਾ, ਗਰਮੀ 'ਚ ਨਹੀਂ ਲਾਉਣਾ, ਠੀਕ ਆ। result ਇਹਦਾ ਬਹੁਤ ਵਧੀਆ, ਕਿਉਂਕਿ ਇਸ ਦਾ result ਆ ਜਿਹੜਾ ਸਕਿਨ ਤੇ ਕਾਲਾਪਣ, ਦਾਗ ਪਏ ਹੋਏ ਆ, ਛਾਈਆਂ, ਤਾਂ ਸਕਿਨ ਦਾ ਜਿਹੜੀ ਵਾਈਟਨਿੰਗ ਟੋਨ ਨੂੰ ਵਾਪਸ ਲਿਆਉਣ ਵਿੱਚ ਨੈਚੁਰਲ ਗਲੋ ਜਿਹੜਾ ਇਹਦਾ, ਠੀਕ ਆ। ਇਹ ਆਪਣਾ ਜਿਹੜਾ ਇਹ ਸਕਰੱਬ, ਅੱਜ ਮੈਂ ਸਿਰਫ ਸਕਰੱਬ ਦਾ ਸੀਰਮ ਆਪਣਾ ਬਣਿਆ ਹੋਇਆ ਸਕਰੱਬ ਦਾ ਤੁਹਾਨੂੰ ਦੱਸੂਗੀ। ਇਹ ਸਕਰੱਬ ਜਿਹੜਾ ਆਪਾਂ ਬਣਾ ਕੇ ਸ਼ੀਸ਼ੀ 'ਚ ਰੱਖਿਆ ਹੀ ਹੋਇਆ ਕੱਚ ਦੀ 'ਚ, ਦੇਖੋ ਤੁਸੀਂ, ਠੀਕ ਆ। ਤੇ ਇਹ ਕਿਵੇਂ ਬਣਾਇਆ ਉਹ ਆਪਾਂ ਵੀਡੀਓ ਦੇ ਨੀਚੇ ਲਿੰਕ ਲਾ ਦਿਆਂਗੇ। ਬਾਕੀ ਆਪਣੀ ਜਿਹੜੀਆਂ ਭੈਣਾਂ ਨਵੀਆਂ ਜੁੜੀਆਂ, ਜਿਹੜੀਆਂ ਤਾਂ ਪੁਰਾਣੀਆਂ ਉਹਨਾਂ ਨੂੰ ਪਤਾ ਹੋਇਆ ਹੋਊਗਾ ਵੀ ਇਹਦੀ ਵੀਡੀਓ ਆਪਣੀ ਅਪਲੋਡ ਕੀਤੀ ਹੋਈ ਆ। ਜਿਹੜੀਆਂ ਨਵੀਆਂ ਭੈਣਾਂ ਜੁੜੀਆਂ, ਆਪਾਂ ਨੀਚੇ ਲਿੰਕ 'ਚ ਜਾ ਕੇ ਡਿਸਕ੍ਰਿਪਸ਼ਨ 'ਚ ਚੈੱਕ ਕਰ ਲੈਣ, ਤਾਂ ਵੀਡੀਓ ਬਣਾਉਣਾ ਤੁਸੀਂ ਉਹਦੇ ਤੋਂ ਉਹ ਵੀਡੀਓ ਖੋਲ ਕੇ ਦੇਖ ਸਕਦੇ ਹੋ ਕਿਵੇਂ ਬਣਾਇਆ, ਠੀਕ ਆ। ਤੇ ਇਹਦਾ result ਇੰਨਾ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਵਧੀਆ ਚੀਜ਼ ਆ। ਇਹਨੂੰ ਯੂਜ਼ ਕਿਵੇਂ ਕਰਨਾ ਆਪਾਂ ਉਹ ਤੁਹਾਨੂੰ ਦੱਸ ਦਿੰਨੇ ਆ ਅੱਜ ਵੀ ਇਹਨੂੰ ਯੂਜ਼ ਕਿਵੇਂ ਕਰਨਾ। ਉਸ ਦਿਨ ਮੈਂ ਤੁਹਾਨੂੰ ਦੱਸਤਾ ਸੀ ਵੈਸੇ, ਤੇ ਫਿਰ ਵੀ ਕਈ ਭੈਣਾਂ ਕਹੀ ਜਾਂਦੀਆਂ ਵੀ ਅਸੀਂ ਯੂਜ਼ ਕਰਨਾ ਸ਼ੁਰੂ ਕੀਤਾ। ਮੁਲਤਾਨੀ ਮਿੱਟੀ ਵਾਲੇ ਪੈਕ ਦਾ ਵੀ ਇੱਕ ਭੈਣ ਦਾ ਕਮੈਂਟ ਆਇਆ ਸੀ, ਕਹਿੰਦੀ ਭੈਣੇ ਆਪਾਂ ਹੁਣ ਯੂਜ਼ ਕਰਨਾ ਸ਼ੁਰੂ ਕੀਤਾ। ਜਦੋਂ ਵੀ ਤੁਹਾਨੂੰ result ਮਿਲਦਾ, ਇੱਕ ਦਿਨ, ਦੋ ਦਿਨ, ਚਾਰ ਦਿਨਾਂ 'ਚ, ਹਫ਼ਤੇ 'ਚ, ਤੁਸੀਂ result ਜ਼ਰੂਰ ਸ਼ੇਅਰ ਕਰਿਆ ਕਰੋ, ਠੀਕ ਆ। ਬਹੁਤ ਜ਼ਿਆਦਾ ਵਧੀਆ ਚੀਜ਼ ਹੈ ਇਹ, result ਇਹਨਾਂ ਦੇ ਬਹੁਤ ਵਧੀਆ ਮਿਲਦੇ ਆ। ਤੇ ਇਹਨੂੰ ਯੂਜ਼ ਕਿਵੇਂ ਕਰਨਾ, ਤੁਸੀਂ ਕੀ ਕਰਨਾ, ਦਿਨ 'ਚ ਕਦੋਂ ਵੀ ਕਰ ਸਕਦੇ ਹੋ, ਇਹਦੀ ਕੋਈ ਇਹ ਨਹੀਂ ਹੈਗੀ ਚੀਜ਼ ਵੀ ਤੁਸੀਂ ਸ਼ਾਮ ਨੂੰ ਕਰਨਾ, ਰਾਤ ਨੂੰ ਕਰਨਾ, ਦਿਨ ਨੂੰ ਕਰਨਾ। ਜਦੋਂ ਵੀ ਤੁਹਾਡੇ ਕੋਲ ਟਾਈਮ ਮਿਲਦਾ ਤੁਸੀਂ ਇਸ ਚੀਜ਼ ਨੂੰ ਉਦੋਂ ਹੀ ਯੂਜ਼ ਕਰ ਸਕਦੇ ਹੋ। ਕਦੋਂ ਕਰਨੀ, ਜਿਵੇਂ ਕਿਵੇਂ ਕਰਨਾ, ਤੁਸੀਂ ਸਭ ਤੋਂ ਪਹਿਲਾਂ ਆਪਦਾ ਫੇਸ ਜਿਹੜਾ ਵਾਸ਼ ਕਰ ਲੈਣਾ, ਜਿਵੇਂ ਆਪਾਂ ਨਹਾਉਣ ਜਾਂਦੇ ਹਾਂ ਤੁਸੀਂ ਉਦੋਂ ਵੀ ਕਰ ਸਕਦੇ ਹੋ, ਠੀਕ ਆ। 2 ਕੁ ਮਿੰਟ ਇਹਨੂੰ ਆਪਦੇ ਫੇਸ ਤੇ ਜਿਹੜਾ ਕਿ ਐਵੇਂ ਲਾ ਕੇ, ਇਹ ਤੁਸੀਂ ਨਾਲ ਦੀ ਨਾਲ ਵੀ ਬਣਾ ਸਕਦੇ ਹੋ ਤੇ ਬਣਾ ਕੇ ਕੰਚ ਦੀ ਸ਼ੀਸ਼ੀ 'ਚ ਰੱਖ ਵੀ ਸਕਦੇ ਹਫ਼ਤੇ 10 ਦਿਨਾਂ ਦਾ, ਠੀਕ ਆ। ਮੇਰੇ ਖਿਆਲ 'ਚ ਇਹਨੂੰ ਹੋ ਗਏ, ਮੇਰੇ ਨੂੰ 15 ਦਿਨਾਂ ਤੋਂ ਜ਼ਿਆਦਾ ਹੋ ਗਏ ਮੈਨੂੰ ਲੱਗਦਾ ਬਣਾਈ ਨੂੰ। ਤੇ ਆਹ ਦੇਖੋ ਤੁਸੀਂ, ਵਧੀਆ ਪਿਆ ਇਹ, ਕੁਛ ਵੀ ਨਹੀਂ, ਉਵੇਂ ਦਾ ਹੀ ਪਿਆ ਜਿਵੇਂ ਦਾ ਇਹ ਸੀਗਾ, ਠੀਕ ਹੈ। ਐਵੇਂ ਲਗਾ ਕੇ ਆਪਦੇ ਫੇਸ ਤੇ ਇਨਸਟੈਂਟ ਗਲੋ ਆਉਂਦਾ ਇੱਕਦਮ। ਇਹ ਤੁਸੀਂ ਬਣਾ ਕੇ ਰੱਖ ਲਓ, ਜਿਵੇਂ ਤੁਸੀਂ ਕਿਤੇ ਜਾਣਾ, ਤੁਹਾਡੇ ਕੋਲ ਟਾਈਮ ਨਹੀਂ ਹੈਗਾ ਕਿਤੇ ਵੀ ਮਤਲਬ ਜਾਣ ਦਾ, ਕੁਛ ਲਗਾਉਣ ਦਾ, ਬਲੀਚ ਵਗੈਰਾ ਕਰਾਉਣ ਦਾ, ਤੁਸੀਂ ਇੱਕਦਮ ਇਹਦਾ 10 ਤੋਂ 20 ਮਿੰਟ ਇਸ ਚੀਜ਼ ਨੂੰ ਲਾ ਕੇ ਆਪਦਾ ਫੇਸ ਆ ਜਿਹੜਾ ਵਾਸ਼ ਕਰ ਲਿਓ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ ਵੀ ਤੁਹਾਡੇ ਫੇਸ 'ਚ ਕੀ ਡਿਫਰੈਂਸ ਆਇਆ, ਠੀਕ ਆ। ਇਹਨੂੰ ਆਪਦੇ ਫੇਸ ਤੇ ਐਵੇਂ ਲਗਾ ਲੈਣਾ, ਲਗਾ ਕੇ ਤੁਸੀਂ 10 ਮਿੰਟ ਇਹਦੀ ਮਸਾਜ ਕਰਨੀ ਆ, ਠੀਕ ਆ। 10 ਮਿੰਟ ਪੂਰਾ ਆਪਦੇ ਫੇਸ ਤੇ ਜਿਹੜਾ ਕਿ ਇਹਦੀ ਮਸਾਜ ਕਰਨੀ ਹੈ, ਤਾਂ ਕਿ ਜਿਹੜਾ ਇਹਦਾ ਮਤਲਬ ਅਸਰ ਆਪਣੀ ਸਕਿਨ ਤੇ ਪੂਰਾ ਚੰਗੀ ਤਰ੍ਹਾਂ ਚਲਾ ਜਾਵੇ, ਠੀਕ ਆ। ਇਹ ਦਾਗ ਤੇ ਛਾਈਆਂ ਨੂੰ ਤਾਂ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਆ ਮਲੱਠੀ ਜਿਹੜੀ। ਇਹਦਾ ਖਹਿੜਾ ਤੁਸੀਂ, ਮੈਂ ਤੁਹਾਨੂੰ ਪਹਿਲਾਂ ਵੀ ਕਹਿਣੀ ਹੁੰਦੀ, ਇਹਦਾ ਖਹਿੜਾ ਨਾ ਛੱਡਿਓ। ਤੁਸੀਂ ਕੋਈ ਵੀ ਹੋਰ ਮਤਲਬ ਪੈਕ ਨਹੀਂ ਲਗਾਉਂਦੇ, ਨਾ ਲਗਾਓ, ਤੁਹਾਨੂੰ ਲੱਗਦਾ ਵੀ ਨਹੀਂ ਇਹਨਾਂ ਦੇ, ਪਰ ਇਸ ਚੀਜ਼ ਨੂੰ ਜ਼ਰੂਰ ਟਰਾਈ ਕਰਕੇ ਦੇਖੋ, ਇਹਦਾ result ਤੁਹਾਨੂੰ ਜ਼ਰੂਰ ਮਿਲੂਗਾ। ਐਵੇਂ ਕਰਕੇ ਤੁਸੀਂ ਆਪਦੇ ਫੇਸ ਤੇ ਚੰਗੀ ਤਰ੍ਹਾਂ ਇਹਨੂੰ 10 ਤੋਂ 15 ਮਿੰਟ ਮਸਾਜ ਕਰਨੀ ਹੈ। ਜਿਵੇਂ ਹੁਣ ਆਪਣੇ ਕੰਘਾਂ ਦੇ ਇੱਥੇ ਦਾਗ ਜਿਹੇ ਬਣੇ ਹੁੰਦੇ, ਉਸ ਚੀਜ਼ ਤੇ ਐਵੇਂ ਚੰਗੀ ਤਰ੍ਹਾਂ 10 ਮਿੰਟ ਤੁਸੀਂ ਪੂਰਾ, ਠੀਕ ਆ। ਮਲੱਠੀ ਬਹੁਤ ਜ਼ਿਆਦਾ ਵਧੀਆ ਚੀਜ਼ ਹੈ, ਇਹ ਖਾਣ ਲਈ ਵੀ ਆ ਤੇ ਲਗਾਉਣ ਲਈ ਵੀ ਆ ਸਕਿਨ ਤੇ। ਜਿਨ੍ਹਾਂ ਭੈਣਾਂ ਨੇ ਲਾਉਣੀ ਸ਼ੁਰੂ ਕੀਤੀ ਆ, ਉਹਨਾਂ ਨੂੰ ਇਸ ਚੀਜ਼ ਬਾਰੇ ਪਤਾ ਹੀ ਹੋਊਗਾ, ਠੀਕ ਆ। ਤੇ ਜਿਹੜੀਆਂ ਭੈਣਾਂ ਇਹਨੂੰ ਯੂਜ਼ ਕਰਦੀਆਂ ਹੁੰਦੀਆਂ, ਉਹ ਆਪਦੇ ਮਤਲਬ ਕਮੈਂਟ 'ਚ ਜ਼ਰੂਰ ਦੱਸਿਆ ਕਰੋ, ਠੀਕ ਆ ਭੈਣੇ, ਕਿਉਂਕਿ ਫਿਰ ਉਹ ਦੂਸਰੇ ਭੈਣਾਂ ਨੂੰ ਵੀ ਇਹਦੇ ਨਾਲ ਮਿਲਦਾ ਵੀ ਹਾਂ ਸੱਚੀ ਹੀ ਹੈਗੀ ਆ ਇਹ ਚੀਜ਼ 'ਚ, ਠੀਕ ਆ। ਜਿਨ੍ਹਾਂ ਨੂੰ ਵੀ ਕੋਈ ਮਤਲਬ ਜਾਂ ਛਾਈਆਂ ਨੂੰ ਫਰਕ ਪਿਆ ਜਾਂ ਕਿਸੇ ਦੇ ਦਾਗ ਧੱਬੇ ਮਿਟੇ ਆ ਜਾਂ ਕੋਈ ਵੀ ਸਕਿਨ ਤੇ ਗਲੋ ਦਾ result ਮਿਲਿਆ, ਜਿਵੇਂ ਦਾ ਵੀ result ਤੁਹਾਨੂੰ ਮਿਲਿਆ, ਜ਼ਰੂਰ ਇਸ ਚੀਜ਼ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤੁਸੀਂ ਕੈਮੀਕਲ ਵਾਲੀਆਂ ਚੀਜ਼ਾਂ ਤੋਂ ਬਹੁਤ ਜ਼ਿਆਦਾ ਦੂਰ ਹੋ ਜਾਓਗੇ ਜੇ ਇਹਨਾਂ ਚੀਜ਼ਾਂ ਨੂੰ ਯੂਜ਼ ਕਰਨਾ ਸ਼ੁਰੂ ਕਰ ਦਿੱਤਾ। ਲਓ ਜੀ, ਹੁਣ ਆਪਾਂ ਨੂੰ ਆ ਦੇਖੋ ਤੁਸੀਂ 10-15 ਮਿੰਟ ਹੋ ਗਏ ਸੀਗੇ ਤੇ ਹੁਣ ਤੁਸੀਂ ਕੀ ਕਰਨਾ, ਹੁਣ ਤੁਸੀਂ ਇਹਨੂੰ ਫੇਰ ਦੁਬਾਰਾ ਥੋੜਾ ਜਿਹਾ ਆਪਦੇ ਫੇਸ ਤੇ ਉੱਪਰ ਉੱਪਰ ਲੇਪ ਵਾਂਗੂ ਲਗਾ ਲੈਣਾ, ਠੀਕ ਹੈ। ਇਹਨੂੰ ਨਾਲ ਦੀ ਨਾਲ ਬਣਾ ਕੇ ਵੀ ਲਗਾ ਸਕਦੇ ਹੋ ਤੁਸੀਂ, ਰੱਖ ਵੀ ਸਕਦੇ ਹੋ, ਠੀਕ ਆ। ਇਹ ਚੀਜ਼ ਦਾ ਧਿਆਨ ਰੱਖਣਾ, ਇਹ ਨਾ ਸੋਚਿਓ ਵੀ ਇਹਨੂੰ ਬਣਾ ਕੇ ਰੱਖਣਾ ਹੋਊਗਾ, ਤੁਸੀਂ ਨਾਲ ਦੀ ਨਾਲ ਵੀ ਲਾ ਸਕਦੇ। ਜਿਹਦੇ ਮੈਂ ਇਹ ਤਾਂ ਬਣਾ ਕੇ ਰੱਖ ਲੈਂਦੀ ਵੀ ਆਪਣੇ ਕੋਲ ਕਈ ਵਾਰੀ ਸਮਾਂ ਨਹੀਂ ਹੁੰਦਾਗਾ ਤੇ ਆਪਾਂ ਨੂੰ ਜਦੋਂ ਇਹ ਲੱਗਦਾ ਹਫ਼ਤੇ 'ਚ ਇੱਕ ਦੋ ਵਾਰੀ ਇਹ ਪੈਕ ਜ਼ਰੂਰ ਲਗਾਇਆ ਕਰੋ, ਇਹ ਸਕਰੱਬ। ਲਓ ਜੀ, ਐਵੇਂ ਚੰਗੀ ਤਰ੍ਹਾਂ ਇਹਨੂੰ ਆਪਦੇ ਫੇਸ ਤੇ ਲਗਾ ਲੈਣਾ ਤੇ ਹੁਣ ਆਪਾਂ 15 ਮਿੰਟਾਂ ਲਈ ਫਿਰ ਫੇਸ ਨੂੰ ਜਿਹੜਾ ਕਿ ਛੱਡ ਦੇਣਾ। ਤੁਸੀਂ ਕੋਈ ਕੰਮ ਕਰ ਸਕਦੇ ਹੋ ਆਪਦਾ, ਕੁਛ ਵੀ ਕਰਦੇ ਹੋ, ਕੁਛ ਵੀ ਕਰ ਲਓ, ਇਹਦੇ ਕੋਈ ਦਿੱਕਤ ਨਹੀਂ, ਠੀਕ ਆ, ਜਿਵੇਂ ਮਰਜ਼ੀ। ਤੇ ਉਸ ਤੋਂ ਬਾਅਦ 15 ਮਿੰਟਾਂ ਬਾਅਦ ਆਪਾਂ ਜਿਹੜਾ ਫੇਸ ਆ ਇਹਦਾ ਵਾਸ਼ ਕਰਾਂਗੇ। ਲਓ ਜੀ, ਆਪਾਂ ਲਗਾ ਲਿਆ ਹੁਣ ਤੇ ਹੁਣ ਆਪਾਂ ਦੇਖਦੇ ਹਾਂ 15 ਮਿੰਟ ਆਪਾਂ ਇਵੇਂ ਹੀ ਇਹਨੂੰ ਰੱਖ ਲੈਣਾ। 15 ਮਿੰਟਾਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਜਦੋਂ ਇਹ ਥੋੜਾ ਜਿਹਾ ਸੁੱਕ ਗਿਆ, ਨਾ ਜ਼ਿਆਦਾ ਸੁੱਕੂਗਾ ਨਾ ਜ਼ਿਆਦਾ ਇਹ ਮਤਲਬ ਗਿੱਲਾ ਹੋਊਗਾ। 15 ਮਿੰਟ ਬਸ ਤੁਸੀਂ ਸੋਚ ਕੇ ਰੱਖ ਲੈਣਾ ਇਹਨੂੰ, ਆਏਂ ਨਹੀਂ ਕਹਿੰਦੀ ਮੈਂ ਵੀ ਪੂਰਾ ਸੁਕਾਉਣਾ। ਤੁਸੀਂ ਬਸ 15 ਮਿੰਟਾਂ ਦੇ ਫੇਸ ਤੋਂ 15 ਮਿੰਟਾਂ ਬਾਅਦ ਤੁਸੀਂ ਫੇਸ ਆ ਜਿਹੜਾ ਸਾਫ਼ ਕਿਵੇਂ ਕਰਨਾ ਉਹ ਆਪਾਂ ਤੁਹਾਨੂੰ ਦੱਸ ਦਿਆਂਗੇ, ਠੀਕ ਆ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੀਆਂ ਭੈਣਾਂ ਨਵੀਆਂ ਜੁੜੀਆਂ ਹੋਈਆਂ।
ਤੇ ਸੋਹਣੇ ਸੋਹਣੇ ਕਮੈਂਟ ਕਰਨ ਲਈ ਬਹੁਤ ਜ਼ਿਆਦਾ ਧੰਨਵਾਦ। ਸਾਰੀਆਂ ਹੀ ਭੈਣਾਂ ਬਹੁਤ ਜ਼ਿਆਦਾ ਸਪੋਰਟ ਕਰਦੀਆਂ ਤੇ ਦਿਲੋਂ ਧੰਨਵਾਦ ਆ ਸਾਰੀਆਂ ਭੈਣਾਂ ਦਾ, ਕਿਉਂਕਿ ਆਪਾਂ ਨੂੰ ਤਾਂ ਤੁਹਾਡੀ ਸਪੋਰਟ ਦੀ ਲੋੜ ਆ। ਜੇਕਰ ਤੁਸੀਂ ਸਪੋਰਟ ਕਰਦੇ ਆ, ਫੇਰ ਹੀ ਆਪਾਂ ਤੁਹਾਡੇ ਵਾਸਤੇ ਕੁਝ ਨਵਾਂ ਲੈ ਕੇ ਆਉਣੇ ਆ। ਫਿਰ ਮੈਂ ਇਹ ਸੋਚਦੀ ਰਹਿੰਦੀ ਆ ਵੀ ਭੈਣਾਂ ਨੂੰ ਕਿਹੜੀ ਰੈਮਡੀ ਦਿੱਤੀ ਜਾਵੇ ਜਿਹਦਾ result ਮੈਨੂੰ ਬਹੁਤ ਜ਼ਿਆਦਾ ਮਿਲਿਆ, ਉਵੇਂ ਦੇ result ਲੈ। ਹਜੇ ਮੇਰੀਆਂ ਅੱਧੀਆਂ ਕੁ ਰੈਮਡੀ ਤਾਂ ਮੈਂ ਤੁਹਾਨੂੰ ਦੱਸਦੀ ਨਹੀਂ ਜਿਨ੍ਹਾਂ ਦਾ result ਥੋੜਾ ਹੁੰਦਾ, ਮੈਂ ਜਿਹੜਾ ਜਮਾਂ ਫੁੱਲ result ਹੁੰਦਾ ਉਹ ਚੀਜ਼ ਤੁਹਾਡੇ ਨਾਲ ਸ਼ੇਅਰ ਕਰਦੀ ਆ, ਕਿਉਂਕਿ ਮੈਨੂੰ ਐਂ ਲੱਗਦਾ ਹੁੰਦਾ ਵੀ ਆਹ ਚੀਜ਼ ਤਾਂ ਭੈਣਾਂ ਦੇ ਕੰਮ ਦੀ ਹੈਗੀ ਆ, ਠੀਕ ਆ। ਤਾਂ ਫਿਰ ਤੁਸੀਂ ਜ਼ਰੂਰ ਇਹਨਾਂ ਚੀਜ਼ਾਂ ਨੂੰ ਟਰਾਈ ਜ਼ਰੂਰ ਕਰਿਆ ਕਰੋ ਤੇ result ਆ ਜਿਹੜੇ ਜ਼ਰੂਰ ਸ਼ੇਅਰ ਕਰਿਆ ਕਰੋ ਆਪਣੀ। ਤੇ ਉਮੀਦ ਕਰਦੀ ਆ ਵੀ ਵੀਡੀਓ ਵੀ ਵਧੀਆ ਲੱਗਦੀ ਹੋਊਗੀ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਸਕਿੱਪ ਨਾ ਕਰਿਆ ਕਰੋ ਵੀਡੀਓ ਨੂੰ, ਠੀਕ ਆ। ਤੇ ਆਪਾਂ ਹੁਣ ਕਮੈਂਟ ਬਹੁਤ ਸੋਹਣੇ ਸੋਹਣੇ ਕਰਦੀਆਂ ਹੁੰਦੀਆਂ ਭੈਣਾਂ, ਤੇ ਮੈਂ ਦੇਖਦੀ ਆ ਕਮੈਂਟ, ਮੈਂ ਇੱਕ ਦੋ ਕਮੈਂਟ ਰੀਡ ਕਰਦੀ ਆ, ਠੀਕ ਆ। ਲਓ ਜੀ, ਆਪਾਂ ਨੂੰ ਵੈਸੇ 10 ਕਮੈਂਟ ਹੋ ਗਏ, 5 ਕਮੈਂਟ ਆਪਾਂ ਹੋਰ ਰੱਖ ਕੇ ਫਿਰ ਆਪਾਂ ਜਿਹੜਾ ਆਪਣਾ ਫੇਸ ਆ ਜਿਹੜਾ ਸਾਫ਼ ਕਰਾਂਗੇ। ਤੇ ਓਨਾ ਚਿਰ ਆਪਾਂ ਪੜ੍ਹਦੇ ਹਾਂ ਕਮੈਂਟ। ਇੱਕ ਅੰਮ੍ਰਿਤ ਧਾਲੀਵਾਲ ਦੀ ਆਈਡੀ ਤੋਂ ਆਇਆ ਸੀ ਭੈਣ ਦਾ ਕਮੈਂਟ, ਤੇ ਉਹਨਾਂ ਨੇ ਇਹ ਕਮੈਂਟ ਕੀਤਾ ਸੀ ਵੀ ਜਿਹੜਾ ਆਇਲੀ ਸਕਿਨ ਤੇ ਯੂਜ਼ ਕਰ ਸਕਦੇ ਆਪਾਂ ਮਲੱਠੀ ਵਾਲਾ ਪੈਕ, scrub, serum. ਭੈਣੇ, ਚਾਹੇ ਆਇਲੀ ਸਕਿਨ ਆ, ਚਾਹੇ ਤੁਹਾਡੀ ਡਰਾਈ ਸਕਿਨ ਆ, ਚਾਹੇ ਤੁਹਾਡੀ ਕੋਈ ਵੀ ਸੈਂਸਿਟਿਵ ਸਕਿਨ ਆ, ਤੁਸੀਂ ਇਹ ਯੂਜ਼ ਕਰ ਸਕਦੇ। ਇਹਦੇ 'ਚ ਕੋਈ ਵੀ ਐਵੇਂ ਦੀ ਚੀਜ਼ ਨਹੀਂ ਪਾਈ ਆਪਾਂ ਜਿਹੜੀ ਮਤਲਬ ਉਹ ਤੁਹਾਨੂੰ ਮਤਲਬ ਤਾਂ ਉਹ ਕਰੇ ਹੈਗੀ, ਉਹ ਵੀ ਕੋਈ ਵੀ ਸਕਿਨ ਤੇ ਐਲਰਜੀ ਵਗੈਰਾ ਕਰੇ, ਠੀਕ ਆ। ਤੇ ਜਿਹੜੀ ਆਪਾਂ ਇਹਦੇ ਤੇ ਉਹ ਕਰਾਂਗੇ ਵੀ ਇਹਦੇ 'ਚ ਆਪਾਂ ਗੁਲਾਬ ਜਲ ਵਗੈਰਾ ਜਿਹੜਾ ਸਕਿਨ ਤੇ ਕੋਈ ਵੀ ਕੁਛ ਨਹੀਂ ਕਰਦਾ ਗਾ, ਐਲੋਵੀਰਾ ਜੈਲ। ਤੇ ਕੋਈ ਵੀ ਐਵੇਂ ਦਾ ਲੱਗੇ ਤੁਹਾਨੂੰ ਵੀ ਤੁਸੀਂ ਮਤਲਬ ਤੁਹਾਡੀ ਸਕਿਨ ਤੇ ਰੈਸ਼ਿਸ਼ ਕਰੂਗਾ ਜਾਂ ਸਕਿਨ ਨੂੰ ਕੋਈ, ਤਾਂ ਤੁਸੀਂ ਥੋੜਾ ਜਿਹਾ ਆਪਣੀ ਐਵੇਂ ਹੈਂਡ ਤੇ ਲਗਾ ਕੇ ਦੇਖ ਸਕਦੇ ਹੋ ਆਪਣਾ ਪੈਕ ਨੂੰ। ਕੋਈ ਵੀ ਐਵੇਂ ਦੀ ਚੀਜ਼ ਆਪਾਂ ਨਹੀਂ ਦੱਸਦੇ ਜਿਹੜੀ ਤੁਹਾਡੀ ਸਕਿਨ ਨੂੰ ਕੁਛ ਵੀ ਕਰੂਗੀ, ਠੀਕ ਆ। ਇੱਕ ਜਤਿੰਦਰ ਕੌਰ ਦੀ ਆਈਡੀ ਤੋਂ ਸੀ, ਉਹ ਭੈਣ ਕਹਿੰਦੀ ਵੀ ਹੁਣ ਗਰਮੀ 'ਚ ਇਹਨੂੰ ਯੂਜ਼ ਕਰ ਸਕਦੀ ਆ? ਜ਼ਰੂਰ ਕਰ ਸਕਦੇ ਆ ਜੀ, ਗਰਮੀ ਸਰਦੀ ਜਿਹੜਾ ਮਰਜ਼ੀ ਸੀਜ਼ਨ ਆ ਤੁਸੀਂ ਕਰ ਸਕਦੇ ਹੋ, ਠੀਕ ਆ। ਤੇ ਇੱਕ ਸੁਰਿੰਦਰ ਕੌਰ ਦੀ ਆਈਡੀ ਤੋਂ ਸੀ, ਭੈਣ ਕਹਿੰਦੀ ਬਹੁਤ ਵਧੀਆ ਵੀਡੀਓ, ਨਾਈਸ ਵੀਡੀਓ। Thanks ਭੈਣੇ, ਬਹੁਤ ਜ਼ਿਆਦਾ ਧੰਨਵਾਦ ਕਰਨ ਲਈ, ਸਪੋਰਟ ਕਰਨ ਲਈ, ਠੀਕ ਆ, ਤੇ ਵਾਚ ਕਰਨ ਲਈ ਵੀਡੀਓ ਨੂੰ। ਤੇ ਇੱਕ ਕੁਲਵਿੰਦਰ ਕੌਰ ਦੀ ਆਈਡੀ ਤੋਂ ਸੀ, ਉਹ ਭੈਣ ਕਹਿੰਦੀ ਮੈਂ ਜਿਹੜਾ ਮਲੱਠੀ ਵਾਲਾ ਪੈਕ ਹੁਣ ਲਗਾਉਣਾ ਸ਼ੁਰੂ ਕੀਤਾ। ਬਹੁਤ ਜ਼ਿਆਦਾ ਧੰਨਵਾਦ ਭੈਣੇ ਤੁਹਾਡਾ ਵੀ ਟਰਸਟ ਕਰਨ ਲਈ, ਕਿਉਂਕਿ ਸਕਿਨ ਤੇ ਜਿਹੜੀ ਕੋਈ ਚੀਜ਼ ਲਾਉਣੀ ਹੁੰਦੀ ਆ ਉਹ ਆਪਾਂ ਕਿਸੇ ਤੋਂ ਸੁਣ ਕੇ ਬਹੁਤ ਔਖਾ ਹੁੰਦਾ ਟਰਸਟ ਕਰਨਾ, ਕਿਉਂਕਿ ਮੈਨੂੰ ਵੀ ਪਤਾ ਹੈਗਾ, ਮੈਂ ਵੀ ਇੱਕ ਲੇਡੀਜ਼ ਆ, ਲੇਡੀਜ਼ ਨੂੰ ਤਾਂ ਖਾਸ ਕਰਕੇ ਫੇਸ ਤੇ ਲਗਾਉਣ ਵਾਸਤੇ ਟਰਸਟ ਕਰਨਾ ਆਪਾਂ ਨੂੰ ਬਹੁਤ ਹੀ ਮੁਸ਼ਕਲ ਆ, ਕਿਉਂਕਿ ਆਪਾਂ ਐ ਨਹੀਂ ਹੈਗਾ ਵੀ ਚੱਕੀ ਚੀਜ਼ ਜੇ ਉਹਨੇ ਦੱਸਤਾ, ਉਹਨੇ ਦੱਸਤਾ ਤੇ ਆਪਾਂ ਫੇਸ ਤੇ ਲਗਾ ਲਾਂਗੇ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਫੇਸ ਤੇ ਕੋਈ ਐਵੇਂ ਦੀ ਚੀਜ਼ ਨਹੀਂ ਲਗਾ ਸਕਦੇ, ਵੀ ਕੁਝ ਵੀ ਹੋ ਸਕਦਾ ਆਪਣੀ ਸਕਿਨ ਤੇ। ਪਰ ਜਿਹੜੀਆਂ ਭੈਣਾਂ ਇੰਨਾ ਜ਼ਿਆਦਾ ਟਰਸਟ ਕਰਦੀਆਂ, ਬਹੁਤ ਧੰਨਵਾਦ ਦਿਲੋਂ, ਕਿਉਂਕਿ ਮੈਨੂੰ ਪਤਾ ਵੀ ਮੈਂ ਵੀ ਇੱਕ ਤੁਹਾਡੇ ਵਰਗੀ ਹੈਗੇ ਆ, ਟਰਸਟ ਆਪਾਂ ਛੇਤੀ ਛੇਤੀ ਨਹੀਂ ਕਰਦੇ। ਮੈਂ ਤਾਈਓ ਪਹਿਲਾਂ ਉਹਨੂੰ ਕਾਫੀ ਟਾਈਮ ਯੂਜ਼ ਕਰਦੀ ਆ। ਕੋਈ ਵੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਦੀ ਨਾ, ਮੈਂ ਐ ਨਹੀਂ ਕਰਦੀ ਮੈਂ ਫਸਟ ਟਾਈਮ ਲਾਈ ਤੇ ਤੁਹਾਨੂੰ ਉਸੇ ਦਿਨ ਦੱਸਦੀ। ਨਹੀਂ, ਮੈਂ ਘੱਟ ਤੋਂ ਘੱਟ 5 ਤੋਂ 7 ਵਾਰੀ ਉਹ ਚੀਜ਼ ਪਹਿਲਾਂ ਯੂਜ਼ ਕੀਤੀ ਹੁੰਦੀ ਆ, ਫੇਰ ਤੁਹਾਨੂੰ ਦੱਸਦੀ ਹੈਗੀ। ਐ ਨਹੀਂ ਹੈਗਾ ਮੈਨੂੰ ਤਾਂ ਵੈਸੇ 2-3 ਸਾਲ ਹੋ ਗਏ। ਵੈਸੇ ਮੈਂ ਪਹਿਲਾਂ ਤੋਂ ਵੀ ਕੋਈ ਆਪਦੀ ਐ ਸਕਿਨ ਤੇ ਨਹੀਂ ਹੈਗਾ ਸੀ ਵੀ ਮੈਂ ਕਦੇ ਵੀ ਕੋਈ ਚੀਜ਼ਾਂ ਨਹੀਂ ਯੂਜ਼ ਕਰਦੀ ਸੀ ਕਾਸਮੈਟਿਕ। ਆਪਾਂ ਨਾਰਮਲ ਦਹੀਂ ਵੇਸਣ ਵਗੈਰਾ ਹੀ ਕਰੀਦਾ ਸੀਗਾ, ਪਰ ਜਿਵੇਂ ਜਿਵੇਂ ਹੁਣ ਥੋੜੀ ਥੋੜੀ ਸਰਚ ਕਰੀਦੀ ਹੈ ਚੀਜ਼ਾਂ ਤੇ, ਤਾਂ ਉਵੇਂ ਪਹਿਲਾਂ ਉਹਨਾਂ ਨੂੰ ਯੂਜ਼ ਕਰਕੇ ਆਪਦੀ ਸਕਿਨ ਤੇ ਦੇਖਦੀ ਆ ਵੀ ਇਹਦੇ result ਕਿੰਨੇ ਕੁ ਵਧੀਆ ਹੈਗਾ, ਤਾਂ ਫੇਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਉਹ ਚੀਜ਼ਾਂ। ਤੇ ਇਸ ਕਰਕੇ ਭੈਣੋ ਜਰੂਰ ਸਪੋਰਟ ਕਰਿਆ ਕਰੋ, ਠੀਕ ਆ? ਤੇ ਚਲੋ ਜੀ ਠੀਕ ਆ, ਆਪਾਂ ਅੱਜ ਇੰਨੇ ਕੁ ਕਮੈਂਟ ਪੜ੍ਹਨੇ ਸੀ। ਹੁਣ ਮੇਰਾ ਫੇਸ ਆ ਜਿਹੜਾ ਚੰਗੀ ਤਰ੍ਹਾਂ ਸੁੱਕ ਗਿਆ, ਤੇ ਮੈਂ ਕੀ ਕਰਨਾ, ਆਹ ਵਾਲਾ ਟਾਵਲ ਆਪਣੇ ਕੋਲੇ, ਇਹਨੂੰ ਗਿੱਲਾ ਕੀਤਾ ਹੋਇਆ, ਠੀਕ ਆ? ਇਹਦੇ ਨਾਲ ਆਪਾਂ ਫੇਸ ਜਿਹੜਾ ਸਾਫ਼ ਕਰ ਲੈਨੇ ਆਪਣਾ। ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ, ਆਪਾਂ ਰੀਡ ਕਰਿਆ ਕਰਾਂਗੇ, ਠੀਕ ਆ? ਹੁਣ ਆਪਦੇ ਪਿੰਡ ਦਾ ਨਾਮ ਵੀ ਦੱਸਿਆ ਕਰੋ ਤਾਂ ਕਿ ਮੈਨੂੰ ਪਤਾ ਲੱਗੇ ਵੀ ਜਿਹੜੀ ਮੇਰੀ ਵੀਡੀਓ ਕਿੱਥੋਂ ਕੁ ਤੱਕ ਪਹੁੰਚ ਰਹੀ ਆ, ਕਿੱਥੋਂ ਤੁਸੀਂ ਮੇਰੇ ਨਾਲ ਜੁੜੇ ਹੋਏ ਹੋ। ਲਓ ਜੀ, ਹੁਣ ਤੁਹਾਨੂੰ result ਦੇਖਿਓ ਆਪਦੀ ਆਪ ਖੁਦ। ਤੁਹਾਨੂੰ ਆਪਾਂ ਲਾਈਵ 'ਚ ਸਾਰਾ ਕੁਝ ਦਿਖਾਈ ਜਾਂਦੇ ਹਾਂ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ। ਜਿਨ੍ਹਾਂ ਭੈਣਾਂ ਨੇ ਇਹ ਯੂਜ਼ ਕੀਤਾ ਨਾ ਸਕਰਬ ਮਲੱਠੀ ਵਾਲਾ, ਉਹ ਦੱਸਿਓ ਵੀ ਤੁਹਾਨੂੰ ਲਾਉਣ ਤੋਂ ਬਾਅਦ ਇੱਕਦਮ ਕਿਵੇਂ ਦਾ ਫੀਲ ਹੋਇਆ ਸੀ। ਸਕਿਨ 'ਚ ਚੇਂਜ ਤਾਂ ਜ਼ਰੂਰ ਲੱਗਿਆ ਹੋਊਗਾ ਆਪਦੇ ਫੇਸ 'ਚ। ਹਾਂ, ਫਸਟ ਟਾਈਮ ਥੋੜਾ ਲੱਗ ਸਕਦਾ, ਮੈਂ ਇਹ ਨਹੀਂ ਕਹਿੰਦੀ ਵੀ 100% ਹੀ ਲੱਗੂਗਾ। 100 ਸਕਿਨ ਅਲੱਗ-ਅਲੱਗ ਹੁੰਦੀ ਆ ਹਰ ਇੱਕ ਦੀ, 100% ਵਾਲੇ ਵੀ ਹੋਣਗੇ, ਕਈਆਂ ਦੀ ਸਕਿਨ ਤੇ ਇੱਕਦਮ result 100% ਵੀ ਮਿਲਿਆ ਹੋਊਗਾ, ਠੀਕ ਆ? ਤਾਂ ਜ਼ਰੂਰ ਸ਼ੇਅਰ ਕਰਿਆ ਕਰੋ ਇਹ ਚੀਜ਼ ਨੂੰ। ਲਓ ਜੀ, ਆ ਦੇਖੋ ਤੁਸੀਂ result ਦੇਖੋ, ਇੱਕਦਮ ਐਵੇਂ ਹੋ ਜਾਂਦਾ ਜਿਵੇਂ ਪੂਰਾ ਮਤਲਬ ਕੁਝ ਬਹੁਤ ਹੀ ਜ਼ਿਆਦਾ ਵਧੀਆ ਚੀਜ਼, ਆਪਾਂ ਕੋਈ ਵਧੀਆ ਮਹਿੰਗਾ ਫੇਸ਼ੀਅਲ ਕਰਵਾਇਆ ਹੁੰਦਾ, ਸਕਿਨ ਇੰਨੀ ਜ਼ਿਆਦਾ ਸ਼ਾਈਨ ਕਰਦੀ ਆ, ਗਲੋ ਕਰਦੀ ਆ, ਤਾਂ result ਜਿਹੜਾ ਬਹੁਤ ਵਧੀਆ ਮਿਲਦਾ। ਇਸ ਕਰਕੇ ਜਰੂਰ ਟਰਾਈ ਕਰਿਓ। ਉਮੀਦ ਕਰਦੀ ਆ ਵੀਡੀਓ ਵਧੀਆ ਲੱਗੀ ਹੋਊਗੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਫਿਰ ਤੋਂ ਕਹਿਣੀ ਆ ਕਮੈਂਟ ਜਰੂਰ ਕਰਿਓ। ਚਲੋ ਜੀ ਠੀਕ ਆ, ਓਕੇ ਬਾਏ, ਮਿਲਦੇ ਆ ਕੱਲ ਨੂੰ ਕੁਝ ਨਵਾਂ ਲੈ ਕੇ ਤੁਹਾਡੇ ਲਈ। ਬਾਏ।